ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਰਿੰਪੀ ਸੁਣ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਮਾਸੀ ਜੀ ਫਿਰ ਤੇ ਬਹੁਤ ਵਧੀਆ, ਤੁਸੀਂ ਗੱਲ ਚਲਾਓ ਉਹਨਾਂ ਨਾਲ, ਮੈਂ ਖੁਸ਼ੀ ਨੂੰ ਮਨਾ ਲੈਣਾ, ਮੈਨੂੰ ਫੋਟੋ ਭੇਜ ਦਿਓ ਮੁੰਡੇ ਦੀ, ਮੈਂ ਰਾਜਵੰਤ ਦੇ ਜੀਜਾ ਜੀ ਨਾਲ ਗੱਲ ਕਰ ਲਵਾਂਗੀ, ਉਹਨਾਂ ਦੀ ਗੱਲ ਤਾਂ ਖੁਸ਼ੀ ਨੇ ਕਦੇ ਨਹੀਂ ਮੋੜਦੀ। ਮਨਜੀਤ ਕਹਿੰਦੀ, ਧੀਏ ਮੈਂ ਤੈਨੂੰ ਨਰਿੰਦਰ ਦਾ ਫੋਨ ਨੰਬਰ ਲਿਖਾਉਂਦੀ ਆਂ, ਤੁਸੀਂ ਉਹਦੇ ਨਾਲ ਗੱਲ ਕਰ ਲਿਓ। ਰਿੰਪੀ ਨੇ ਮਨਜੀਤ ਨੂੰ ਘਰ ਸਾਰਿਆਂ ਨਾਲ ਦੁਬਾਰਾ ਗੱਲ ਕਰਨ ਨੂੰ ਕਹਿ ਕੇ ਫੋਨ ਕੱਟ ਦਿੱਤਾ। ਨੰਬਰ ਸੇਵ ਕਰ ਨਰਿੰਦਰ ਨੂੰ ਮੈਸੇਜ ਕਰਕੇ ਆਪਣੇ ਬਾਰੇ ਦੱਸਿਆ ਤੇ ਫ੍ਰੀ ਟਾਈਮ ਫੋਨ ਕਰਨ ਨੂੰ ਕਿਹਾ। ਨਰਿੰਦਰ ਉਸ ਟਾਈਮ ਤੇ ਕੰਮ ਤੇ ਸੀ। ਲੰਚ ਟਾਈਮ ਉਹਨੇ ਮੈਸੇਜ ਦੇਖ ਕੇ ਰਿੰਪੀ ਨੂੰ ਰਿਪਲਾਈ ਕੀਤਾ। ਨਰਿੰਦਰ ਕਹਿੰਦਾ, ਸਤਿ ਸ਼੍ਰੀ ਅਕਾਲ ਭੈਣੇ, ਤੁਸੀਂ ਕਿਹੜੇ ਟਾਈਮ ਫ੍ਰੀ ਹੋ ਮੈਨੂੰ ਮੈਸੇਜ ਕਰ ਦਿਓ, ਆਪਾਂ ਉਦੋਂ ਗੱਲ ਕਰ ਲਵਾਂਗੇ। ਰਿੰਪੀ ਨੇ ਸ਼ਾਮ ਨੂੰ ਮੈਸੇਜ ਦੇਖ ਕੇ ਰਿਪਲਾਈ ਕਰਤਾ, ਹੁਣ ਫੋਨ ਕਰ ਲੈ, ਮੈਂ ਵਿਹਲੀ ਆਂ। ਨਰਿੰਦਰ ਵੀ ਉਸ ਟਾਈਮ ਕੰਮ ਤੋਂ ਆ ਗਿਆ। ਉਹਨੇ ਉਸ ਵੇਲੇ ਰਿੰਪੀ ਨੂੰ ਫੋਨ ਕਰ ਲਿਆ। ਰਿੰਪੀ ਕਹਿੰਦੀ, ਸਤਿ ਸ਼੍ਰੀ ਅਕਾਲ ਵੀਰੇ, ਹੋਰ ਸਭ ਠੀਕ ਠਾਕ ਆ? ਤੇ ਖੁਸ਼ੀ ਦੇ ਵਿਆਹ ਦੀ ਗੱਲ ਕੀਤੀ ਤੇ ਮੁੰਡੇ ਦੀ ਫੋਟੋ ਵੀ ਮੰਗ ਲਈ। ਨਰਿੰਦਰ ਕਹਿੰਦਾ, ਭੈਣੇ ਬਹੁਤ ਖੁਸ਼ੀ ਹੋਈ ਸੁਣ ਕੇ ਤੁਸੀਂ ਵੀ ਖੁਸ਼ੀ ਦੇ ਵਿਆਹ ਬਾਰੇ ਸੋਚਦੇ ਹੋ। ਮੈਂ ਤੁਹਾਨੂੰ ਹੁਣੇ ਫੋਟੋ ਭੇਜਦਾ, ਬਹੁਤ ਸਾਊ ਮੁੰਡਾ ਹੈ, ਮੇਰੇ ਨਾਲ ਹੀ ਰਹਿੰਦਾ। ਨਰਿੰਦਰ ਕਹਿੰਦਾ ਸੁਖਦੀਪ ਬਾਰੇ ਸਭ ਕੁਝ ਦੱਸ ਦਿੱਤਾ ਤੇ ਫੋਟੋ ਵੀ ਭੇਜ ਦਿੰਦਾ। ਉੱਧਰ ਖੁਸ਼ੀ ਫਿਰ ਕਸ਼ਮਕਸ਼ ਵਿੱਚ ਫਸੀ ਹੋਈ ਸੀ ਕਿ ਰਾਜਵੰਤ ਤੋਂ ਬਾਅਦ ਰਿੰਪੀ ਹੀ ਉਸਦੇ ਲਈ ਸਹੁਰਿਆਂ ਵੱਲੋਂ ਸਭ ਕੁਝ ਏ। ਹੁਣ ਉਹੀ ਉਹਨੂੰ ਦੂਜੀ ਵਾਰ ਵਿਆਹ ਲਈ ਮਜਬੂਰ ਕਰੀ ਜਾਂਦੀ ਹੈ। ਖੁਸ਼ੀ ਦਾ ਮਨ ਫਿਰ ਡੋਲਣ ਲੱਗ ਪਿਆ। ਪਤਾ ਨਹੀਂ ਕਿਉਂ ਉਹ ਆਪਣੀ ਦੁਬਾਰਾ ਜ਼ਿੰਦਗੀ ਸ਼ੁਰੂ ਕਰਨ ਤੋਂ ਕਿਉਂ ਡਰਦੀ ਸੀ। ਖੁਸ਼ੀ ਸੋਚਦੀ ਸੀ ਕਿ ਪਿਆਰ ਜੀਵਨ ਵਿੱਚ ਇੱਕ ਵਾਰ ਹੁੰਦਾ ਹੈ, ਮੇਰਾ ਪਿਆਰ ਰਾਜਵੰਤ ਹੈ, ਮੈਨੂੰ ਮੈਂ ਉਹਨੂੰ ਕਦੇ ਨਹੀਂ ਭੁੱਲ ਸਕਦੀ। ਰੱਬ ਜੀ ਕਿਉਂ ਮੈਨੂੰ ਸਾਰੇ ਮਜਬੂਰ ਕਰੀ ਜਾਂਦੇ ਨੇ, ਮੇਰੇ ਕੋਲ ਤਾਂ ਹੀ ਸਹੀ ਰਾਜਵੰਤ ਦੀ ਨਿਸ਼ਾਨੀ ਰਾਜਪ੍ਰੀਤ ਹੈ। ਮੇਰੇ ਲਈ ਬਸ ਇੰਨਾ ਹੀ ਬਹੁਤ ਹੈ। ਇਹੀ ਸੋਚਾਂ ਸੋਚਦੀ ਨਰਿੰਦਰ ਦਾ ਫੋਨ ਆ ਜਾਂਦਾ। ਖੁਸ਼ੀ ਕਹਿ ਖੁਸ਼ੀ, ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹਾਲ ਚਾਲ ਨੇ, ਭਾਬੀ ਠੀਕ ਹੈ? ਖੁਸ਼ੀ ਕਹਿੰਦੀ। ਅੱਗੋਂ ਨਰਿੰਦਰ ਬੋਲਿਆ, ਸਭ ਵਧੀਆ ਖੁਸ਼ੀ, ਬਸ ਤੂੰ ਆਪਣਾ ਖਿਆਲ ਰੱਖ। ਨਰਿੰਦਰ ਥੋੜ੍ਹਾ ਰੁਕ ਕੇ ਬੋਲਦਾ, ਖੁਸ਼ੀ ਅੱਜ ਤੇਰੀ ਨਣਦ ਰਿੰਪੀ ਨੇ ਭੈਣ ਨੇ ਨਾਲ ਗੱਲ ਹੋਈ ਸੀ ਮੇਰੀ। ਖੁਸ਼ੀ ਕਹਿੰਦੀ, ਵੀਰੇ ਮੈਨੂੰ ਪਤਾ ਸੀ ਹੁਣ ਸਾਰੇ ਤੁਹਾਨੂੰ ਕਹਿਣਗੇ। ਨਰਿੰਦਰ ਖੁਸ਼ੀ ਦੀ ਗੱਲ ਵਿੱਚ ਹੀ ਟੋਕ ਕੇ ਕਹਿਣ ਲੱਗਾ, ਮੈਨੂੰ ਕਿਸੇ ਨੇ ਨਹੀਂ ਕਿਹਾ, ਪਿਛਲੇ ਸਾਲ ਵੀ ਮੈਂ ਹੀ ਸੋਚਿਆ ਸੀ ਪਰ ਸਭ ਨੂੰ ਰੋਕਿਆ ਵੀ ਮੈਂ ਹੀ ਸੀ। ਤੈਨੂੰ ਹੋਰ ਟਾਈਮ ਦੇਣਾ ਚਾਹੁੰਦਾ ਸੀ ਸੋਚਣ ਲਈ। ਹੁਣ ਰਿੰਪੀ ਤੇ ਭੈਣ ਤੇ ਜੀਜਾ ਵੀ ਤੇਰੇ ਬਾਰੇ ਇਹੀ ਸੋਚਦੇ ਆ ਕਿ ਤੂੰ ਦੁਬਾਰਾ ਵਿਆਹ ਕਰਵਾ ਲੈ।
ਖੁਸ਼ੀ ਕਹਿੰਦੀ, ਵੀਰੇ ਮੈਂ ਤੁਹਾਨੂੰ ਤੰਗ ਕਰਦੀ ਹਾਂ ਜੋ ਤੁਸੀਂ ਮੈਨੂੰ ਵਿਆਹ ਲਈ ਮਜਬੂਰ ਕਰੀ ਜਾਂਦੇ ਹੋ। ਨਰਿੰਦਰ ਕਹਿੰਦਾ, ਤੇਰੀ ਵਰਗੀ ਭੈਣ ਰੱਬ ਸਭ ਨੂੰ ਦੇਵੇ, ਪਰ ਅਸੀਂ ਤੈਨੂੰ ਇਕੱਲੇ ਉਦਾਸ ਨਹੀਂ ਦੇਖ ਸਕਦੇ। ਫਿਰ ਆਪਣੇ ਬਾਰੇ ਨਾ ਸੋਚ, ਰਾਜਪ੍ਰੀਤ ਬਾਰੇ ਵੀ ਸੋਚ। ਖੁਸ਼ੀ ਕਹਿੰਦੀ, ਵੀਰੇ ਚੱਲ ਰਾਜਪ੍ਰੀਤ ਦੀ ਖਾਤਰ ਮੈਂ ਵਿਆਹ ਕਰਵਾ ਲੈਂਦੀ ਹਾਂ। ਕੀ ਗਰੰਟੀ ਹੈ ਕਿ ਉਹ ਰਾਜਪ੍ਰੀਤ ਨੂੰ ਅਪਣਾਉਣਗੇ? ਅਗਲਾ ਵੀ ਵਿਆਹਿਆ ਹੋਊ, ਬੱਚੇ ਵੀ ਹੋਣਗੇ। ਵੀਰੇ ਦੂਜੀ ਵਾਰ ਬਹੁਤ ਔਖਾ ਹੋ ਜਾਂਦਾ। ਨਰਿੰਦਰ ਕਹਿੰਦਾ, ਖੁਸ਼ੀ ਦੇਖ ਤੂੰ ਇੱਕ ਵਾਰ ਮੇਰੀ ਭੈਣ ਵਿਆਹ ਲਈ ਹਾਂ ਕਰ ਦੇ, ਬਾਕੀ ਜ਼ਿੰਮੇਵਾਰੀ ਮੇਰੀ ਹੈ। ਅਸੀਂ ਸਾਰੇ ਤੈਨੂੰ ਖੁਸ਼ ਦੇਖਣਾ ਚਾਹੁੰਦੇ ਹਾਂ, ਬਸ ਸਾਨੂੰ ਤੇਰੀਆਂ ਖੁਸ਼ੀਆਂ ਚਾਹੀਦੀਆਂ ਨੇ। ਖੁਸ਼ੀ ਕਹਿੰਦੀ, ਵੀਰੇ ਮੈਨੂੰ ਸੋਚਣ ਲਈ ਟਾਈਮ ਦੇ ਦਿਓ, ਮੇਰੇ ਲਈ ਬਹੁਤ ਮੁਸ਼ਕਲ ਆ ਰਾਜਵੰਤ ਦੀ ਜਗ੍ਹਾ ਕਿਸੇ ਹੋਰ ਨੂੰ ਦੇਖਣਾ। ਨਰਿੰਦਰ ਕਹਿੰਦਾ, ਕੋਈ ਨਹੀਂ ਟਾਈਮ ਲੈ ਲਾ, ਪਰ ਜਵਾਬ ਹਾਂ ਵਿੱਚ ਹੀ ਦੇਵੀਂ, ਨਾਲੇ ਇੱਕ ਖੁਸ਼ਖਬਰੀ ਆ, ਤੂੰ ਭੂਆ ਬਣਨ ਵਾਲੀ ਆ। ਖੁਸ਼ੀ, ਹਾਂ ਸੱਚੀ ਵੀਰੇ, ਬਹੁਤ ਬਹੁਤ ਵਧਾਈਆਂ ਤੁਹਾਨੂੰ ਤੇ ਭਾਬੀ ਨੂੰ। ਚਲੋ ਠੀਕ ਵੀਰੇ, ਮੈਂ ਸਾਰਿਆਂ ਨੂੰ ਖੁਸ਼ਖਬਰੀ ਦੇ ਦੇਵਾਂ। ਇਹ ਕਹਿ ਕੇ ਖੁਸ਼ੀ ਨੇ ਫੋਨ ਕੱਟ ਦਿੱਤਾ। ਫਿਰ ਹਾਲ ਵਿੱਚ ਆ ਕੇ ਸਾਰਿਆਂ ਨੂੰ ਖੁਸ਼ਖਬਰੀ ਦੱਸੀ। ਗੁਰੀ ਨੂੰ ਜੱਫੀ ਪਾ ਕੇ ਕਹਿਣ ਲੱਗੀ, ਨਰਿੰਦਰ ਵੀਰੇ ਦਾ ਫੋਨ ਆਇਆ ਗੁਰੀ, ਆਪਾਂ ਭੂਆ ਬਣਨ ਵਾਲੇ ਆਂ। ਸਾਰਾ ਪਰਿਵਾਰ ਖੁਸ਼ ਸੀ। ਸਾਰੇ ਜਾਣੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗੇ। ਸ਼ਿੰਦਰ ਨੂੰ ਫੋਨ ਕਰਕੇ ਸਭ ਨੇ ਵਧਾਈਆਂ ਦਿੱਤੀਆਂ। ਦੋਵੇਂ ਪਰਿਵਾਰ ਬਹੁਤ ਖੁਸ਼ ਸੀ। ਘਰ ਵਿੱਚ ਬਹੁਤ ਦਿਨ ਬਾਅਦ ਖੁਸ਼ੀਆਂ ਨੇ ਪੈਰ ਰੱਖਿਆ ਸੀ। ਹੁਣ ਤਾਂ ਸਭ ਇਹੀ ਚਾਹੁੰਦੇ ਸੀ ਕਿ ਖੁਸ਼ੀ ਵੀ ਵਿਆਹ ਲਈ ਮੰਨ ਜਾਵੇ, ਪਰ ਕਿਸੇ ਨੇ ਵੀ ਖੁਸ਼ੀ ਨੂੰ ਕੁਝ ਨਾ ਕਿਹਾ। ਖੁਸ਼ੀ ਦੋ ਤਿੰਨ ਮਹੀਨੇ ਪਹਿਲਾਂ ਇਹੀ ਸੋਚਦੀ ਸੀ ਕਿ ਜੇ ਮੇਰਾ ਵਿਆਹ ਕਿਸੇ ਹੋਰ ਨਾਲ ਹੋਇਆ, ਉਹ ਇਨਸਾਨ ਪਤਾ ਨਹੀਂ ਕਿਸ ਤਰ੍ਹਾਂ ਦਾ ਹੋਊ। ਜੇ ਉਹ ਰਾਜਪ੍ਰੀਤ ਲਈ ਵਿਆਹ ਲਈ ਹਾਂ ਕਰਦੀ ਹੈ ਤਾਂ ਉਹਦਾ ਮਨ ਮਾਰ ਕੇ ਜੀਣਾ ਪੈਣਾ, ਕਿਸੇ ਹੋਰ ਨੂੰ ਰਾਜਵੰਤ ਦੀ ਜਗ੍ਹਾ ਨਹੀਂ ਦੇਖ ਸਕਦੀ। ਖੁਸ਼ੀ ਸੋਚਦੀ ਹੈ ਜੇ ਵਿਆਹ ਲਈ ਮਨ੍ਹਾ ਕਰਦੀ ਹਾਂ ਤਾਂ ਸਾਰਿਆਂ ਨੇ ਕਹਿਣਾ ਸਵਾਰਥੀ, ਆਪਣੀ ਧੀ ਬਾਰੇ ਨਹੀਂ ਸੋਚਦੀ। ਖੁਸ਼ੀ ਬਹੁਤ ਤਕਲੀਫ ਵਿੱਚੋਂ ਦੀ ਲੰਘ ਰਹੀ ਸੀ। ਪਤਾ ਨਹੀਂ ਮੈਂ ਸਹੀ ਹਾਂ ਕਿ ਗਲਤ, ਪਰ ਮੈਨੂੰ ਕੋਈ ਨਹੀਂ ਸਮਝਦਾ। ਖੁਸ਼ੀ ਇਹੀ ਸੋਚਾਂ ਸੋਚਦੀ ਹੈ ਕਿ ਸੁਖਦੀਪ ਦਾ ਫੋਨ ਆ ਗਿਆ। ਹਾਲ ਚਾਲ ਪੁੱਛਣ ਤੋਂ ਬਾਅਦ ਸੁੱਖ ਕਹਿਣ ਲੱਗਿਆ, ਕੀ ਗੱਲ ਖੁਸ਼ੀ, ਅੱਜ ਐਨੀ ਚੁੱਪ ਧਾਰੀ ਆ? ਖੁਸ਼ੀ ਕਹਿੰਦੀ, ਸੁੱਖ ਘਰ ਦੇ ਫਿਰ ਵਿਆਹ ਦੀਆਂ ਗੱਲਾਂ ਕਰਦੇ ਆ। ਨਰਿੰਦਰ ਵੀਰਾ, ਰਿੰਪੀ ਭੈਣ, ਘਰੇ ਵੀ ਸਭ, ਮੈਨੂੰ ਕੁਝ ਸਮਝ ਨਹੀਂ ਆਉਂਦਾ। ਸੁਖਦੀਪ ਕਹਿੰਦਾ, ਖੁਸ਼ੀ ਤੂੰ ਕਿਉਂ ਨਹੀਂ ਅੱਗੇ ਵਧਣਾ ਚਾਹੁੰਦੀ? ਖੁਸ਼ੀਆਂ 'ਤੇ ਤੇਰਾ ਵੀ ਹੱਕ ਆ। ਖੁਸ਼ੀ ਕਹਿੰਦੀ, ਸੁੱਖ ਤੂੰ ਸਮਝਦਾ ਕਿਉਂ ਨਹੀਂ? ਮੇਰੀ ਧੀ ਨੇ ਰੁਲ ਜਾਣਾ, ਕਿਸੇ ਨੇ ਨੀ ਰਾਜਪ੍ਰੀਤ ਨੂੰ ਆਪਣੀ ਧੀ ਕਰਕੇ ਨਹੀਂ ਜਾਣਨਾ। ਸੁਖਦੀਪ ਕਹਿੰਦਾ, ਮੈਂ ਮੰਨਦਾ ਰਾਜਪ੍ਰੀਤ ਮੇਰੀ ਧੀ ਆ, ਬਸ ਤੂੰ ਵਿਆਹ ਲਈ ਹਾਂ ਕਰ ਦੇ। ਖੁਸ਼ੀ ਕਹਿੰਦੀ, ਕੀ ਕਹੀ ਜਾਂਦਾ ਤੂੰ, ਮੈਨੂੰ ਕੁਝ ਸਮਝ ਨਹੀਂ ਆਈ ਸੁੱਖ।
ਸੁਖਦੀਪ ਕਹਿੰਦਾ, ਖੁਸ਼ੀ ਤੂੰ ਕਦੇ ਵੀ ਨਹੀਂ ਕੁਝ ਸਮਝਦੀ। ਖੁਸ਼ੀ ਮੇਰੇ ਨਾਲ ਵਿਆਹ ਕਰਵਾਏਂਗੀ? ਮੈਂ ਤੈਨੂੰ ਤੇ ਰਾਜਪ੍ਰੀਤ ਨੂੰ ਸਾਰੀ ਉਮਰ ਖੁਸ਼ ਰੱਖੂੰਗਾ। ਖੁਸ਼ੀ, ਕੀ ਕਹੀ ਜਾਂਦਾ ਸੁੱਖ, ਆਪਣੀ ਦੋਸਤੀ ਵਿੱਚ ਆਹ ਵਿਆਹ ਵਾਲੀ ਗੱਲ ਕਿੱਥੋਂ ਆ ਗਈ? ਐਵੇਂ ਕਿਵੇਂ ਤੂੰ ਸੋਚ ਸਕਦਾ? ਲੱਗਦਾ ਤੈਨੂੰ ਮੇਰੇ 'ਤੇ ਤਰਸ ਆਉਣ ਲੱਗ ਗਿਆ। ਖੁਸ਼ੀ ਨੂੰ ਬਹੁਤ ਬੁਰਾ ਲੱਗਿਆ। ਸੁੱਖ ਤੂੰ ਮੇਰਾ ਉਹ ਦੋਸਤ ਜੋ ਮੇਰੇ ਸਭ ਤੋਂ ਨੇੜੇ ਸੀ। ਇਹ ਕਹਿ ਖੁਸ਼ੀ ਨੇ ਫੋਨ ਕੱਟ ਦਿੱਤਾ। ਸੁਖਦੀਪ ਨੇ ਦੁਬਾਰਾ ਤੋਂ ਦੋ ਵਾਰ ਕਾਲ ਕੀਤੀ ਪਰ ਖੁਸ਼ੀ ਨੇ ਫੋਨ ਨਹੀਂ ਚੁੱਕਿਆ। ਖੁਸ਼ੀ ਨੂੰ ਕੁਝ ਸਮਝ ਨਹੀਂ ਆਈ ਕਿ ਸੁੱਖ ਨੇ ਐਵੇਂ ਕਿਉਂ ਕਿਹਾ। ਸ਼ਾਇਦ ਨਰਿੰਦਰ ਵੀਰੇ ਨੇ ਸੁੱਖ ਨੂੰ ਮੇਰੇ ਨਾਲ ਵਿਆਹ ਲਈ ਕਿਹਾ ਹੋਣਾ। ਸੁੱਖ ਤਾਂ ਵੀਰੇ ਦੀ ਕੋਈ ਗੱਲ ਨਹੀਂ ਮੋੜਦਾ। ਖੁਸ਼ੀ ਨੂੰ ਬਹੁਤ ਤਕਲੀਫ਼ ਹੋਈ ਕਿ ਵੀਰੇ ਹੁਣਾਂ ਨੇ ਕੀ ਸੋਚ ਕੇ ਸੁੱਖ ਨੂੰ ਵਿਆਹ ਲਈ ਕਿਹਾ। ਖੁਸ਼ੀ ਸੋਚਦੀ ਹੈ ਕਿ ਜਦੋਂ ਸੁੱਖ ਕੈਨੇਡਾ ਪੱਕਾ ਹੋ ਗਿਆ, ਆਂਟੀ ਜੀ ਕਿੰਨੀ ਧੂਮ-ਧਾਮ ਨਾਲ ਉਹਦਾ ਵਿਆਹ ਕਰਨਗੇ। ਨਰਿੰਦਰ ਵੀਰਾ ਪਤਾ ਕੀ ਸੋਚੀ ਜਾਂਦਾ। ਖੁਸ਼ੀ ਕਦੇ ਸੋਚਦੀ ਤੇ ਕਦੇ ਕੁਝ ਨਾ ਉਹਨੂੰ ਨੀਂਦ ਆਉਂਦੀ। ਉਦੋਂ ਹੀ ਸੁੱਖ ਦਾ ਮੈਸੇਜ ਆ ਗਿਆ। ਖੁਸ਼ੀ ਨੇ ਬਿਨਾਂ ਦੇਖੇ ਹੀ ਫੋਨ ਰੱਖ ਦਿੱਤਾ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਪਰ ਖੁਸ਼ੀ ਨੂੰ ਨੀਂਦ ਕਿੱਥੇ ਆਉਂਦੀ, ਉਹ ਪਰੇਸ਼ਾਨ ਹੋ ਗਈ। ਉੱਠ ਕੇ ਮੂੰਹ ਧੋ ਕੇ ਆਈ, ਪਰ ਪਤਾ ਨਹੀਂ ਕਿਉਂ ਬੇਚੈਨ ਹੋ ਗਈ। ਫਿਰ ਪਾਠ ਕਰਨ ਬੈਠ ਗਈ। ਪਾਠ ਕਰਕੇ ਉਹ ਅਰਦਾਸ ਕਰਨ ਲੱਗੀ ਕਿ ਰੱਬ ਜੀ, ਕਿਉਂ ਮੇਰੇ ਪਰਿਵਾਰ ਵਾਲੇ ਸੁਖਦੀਪ ਦਾ ਜੀਵਨ ਖਰਾਬ ਕਰਨ ਲੱਗੇ ਹਨ। ਮੈਂ ਰਾਜਵੰਤ ਨੂੰ ਨਹੀਂ ਭੁੱਲ ਸਕਦੀ। ਉੱਧਰ ਸੁਖਦੀਪ ਮੈਸੇਜ ਦੇ ਜਵਾਬ ਦੇ ਇੰਤਜ਼ਾਰ ਵਿੱਚ ਬੈਠਾ ਸੋਚਦਾ ਸੀ ਕਿ ਨਰਿੰਦਰ ਵੀਰਾ ਖੁਸ਼ੀ ਦੇ ਭਵਿੱਖ ਬਾਰੇ ਬਹੁਤ ਵਧੀਆ ਸੋਚਦਾ, ਪਰ ਖੁਸ਼ੀ ਆਪਣੀ ਜਗ੍ਹਾ ਸਹੀ ਹੈ। ਬਹੁਤ ਔਖਾ ਹੁੰਦਾ ਕਿਸੇ ਹੋਰ ਬਾਰੇ ਸੋਚਣਾ। ਮੈਂ ਅੱਜ ਤੱਕ ਨਹੀਂ ਖੁਸ਼ੀ ਤੋਂ ਬਗੈਰ ਕਿਸੇ ਵਾਰ ਸੋਚ ਬਾਰੇ ਸੋਚ ਸਕਿਆ। ਫਿਰ ਮੈਂ ਖੁਸ਼ੀ ਨੂੰ ਕਿਵੇਂ ਮਜਬੂਰ ਕਰ ਸਕਦਾ। ਫਿਰ ਉਹ ਸੋਚਦਾ, ਖੁਸ਼ੀ ਮੈਨੂੰ ਆਪਣੇ ਸਭ ਤੋਂ ਨੇੜੇ ਮੰਨਦੀ ਹੈ, ਮੈਂ ਉਹਦਾ ਉਹੀ ਦੋਸਤ ਬਣ ਕੇ ਸਾਰੀ ਉਮਰ ਉਹਨੂੰ ਖੁਸ਼ ਰੱਖੂੰਗਾ। ਰਾਤ ਅੱਧੀ ਬੀਤ ਗਈ ਪਰ ਖੁਸ਼ੀ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਸੁੱਖ ਨੇ ਫਿਰ ਖੁਸ਼ੀ ਨੂੰ ਮੈਸੇਜ ਕੀਤਾ। ਇਸ ਵਾਰ ਖੁਸ਼ੀ ਨੇ ਫੋਨ ਚੁੱਕਿਆ ਤਾਂ ਮੈਸੇਜ ਪੜ੍ਹਨ ਲੱਗ ਗਈ। ਸੁਖਦੀਪ ਕਹਿੰਦਾ, ਖੁਸ਼ੀ ਮੈਂ ਤੈਨੂੰ ਖੁਸ਼ ਹਮੇਸ਼ਾ ਖੁਸ਼ ਰੱਖੂੰਗਾ। ਮੈਂ ਪਿਛਲੇ ਅੱਠ ਸਾਲ ਤੋਂ ਤੈਨੂੰ ਪਸੰਦ ਕਰਦਾਂ। ਇੱਕੋ ਕਲਾਸ ਵਿੱਚ ਸੀ, ਇੱਕੋ ਗਰੁੱਪ ਵਿੱਚ, ਫਿਰ ਆਪਾਂ ਦੋਸਤ ਬਣੇ, ਪਰ ਮਾਫ਼ ਕਰਨਾ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਮੈਂ ਕਦੇ ਵੀ ਤੈਨੂੰ ਆਪਣੇ ਦਿਲ ਦੀ ਗੱਲ ਨਹੀਂ ਦੱਸ ਸਕਿਆ। ਹਮੇਸ਼ਾ ਡਰਦਾ ਰਿਹਾ ਕਿ ਜੇ ਤੇਰੇ ਕੋਲ ਇਜ਼ਹਾਰ ਕੀਤਾ ਤੂੰ ਗੁੱਸਾ ਕਰੇਂਗੀ ਤਾਂ ਮੈਂ ਤੇਰੀ ਦੋਸਤੀ ਤੋਂ ਵੀ ਜਾਂਦਾ ਰਹੂੰ।
ਘਰ ਮੰਮੀ ਨੂੰ ਵੀ ਤੇਰੇ ਬਾਰੇ ਦੱਸਿਆ ਹੋਇਆ ਸੀ। ਉਸ ਦਿਨ ਯਾਦ ਆ ਨਰਿੰਦਰ ਵੀਰੇ ਦਾ ਨੰਬਰ ਲੈਣ ਲਈ ਫ਼ੋਨ ਕੀਤਾ ਸੀ। ਉਸ ਦਿਨ ਮੈਂ ਤੈਨੂੰ ਸਭ ਕੁਝ ਕਹਿਣਾ ਦੱਸਣਾ ਸੀ, ਪਰ ਉਸ ਤੋਂ ਪਹਿਲਾਂ ਹੀ ਖੁਸ਼ੀ ਤੇ ਤੈਂ ਮੈਨੂੰ ਆਪਣੇ ਵਿਆਹ ਬਾਰੇ ਦੱਸਿਆ, ਰਾਜਵੰਤ ਬਾਰੇ ਦੱਸਿਆ, ਕਿੰਨਾ ਵਧੀਆ ਇਨਸਾਨ ਹੈ। ਉਸ ਦਿਨ ਤੋਂ ਮੇਰਾ ਪਿਆਰ ਇਬਾਦਤ ਬਣ ਗਿਆ। ਖੁਸ਼ੀ ਮੈਸੇਜ ਪੜ੍ਹਦੇ ਹੋਏ ਕਦੇ ਹੈਰਾਨ ਹੁੰਦੀ, ਕਦੇ ਉਹਨੂੰ ਗੁੱਸਾ ਆਉਂਦਾ ਤੇ ਅੱਖਾਂ ਵਿੱਚ ਹੰਝੂ ਆਉਂਦੇ। ਖੁਸ਼ੀ ਅੱਗੇ ਪੜ੍ਹਦੀ ਤਾਂ ਸੁੱਖ ਦਾ ਲਿਖਿਆ ਸੀ ਕਿ ਫਿਰ ਮੈਂ ਸੋਚਿਆ ਕਿ ਸਾਰੀ ਉਮਰ ਤੇਰਾ ਦੋਸਤ ਬਣ ਕੇ ਰਹਾਂਗਾ। ਰਾਜਵੰਤ ਦੇ ਜਾਣ ਤੋਂ ਬਾਅਦ ਵੀ ਮੇਰੇ ਮਨ ਵਿੱਚ ਕਦੇ ਕੋਈ ਗੱਲ ਨਹੀਂ ਆਈ, ਪਰ ਇੱਕ ਦਿਨ ਨਰਿੰਦਰ ਵੀਰੇ ਨੇ ਮੈਨੂੰ ਦੱਸਿਆ ਪਰਿਵਾਰ ਵਾਲੇ ਤੇਰੇ ਵਿਆਹ ਬਾਰੇ ਸੋਚਦੇ ਨੇ। ਸ਼ਾਇਦ ਨਰਿੰਦਰ ਵੀਰੇ ਨੇ ਹੀ ਸਭ ਤੋਂ ਪਹਿਲਾਂ ਸੋਚਿਆ। ਦੀਪੀ ਭਾਬੀ ਨੂੰ ਸਭ ਕੁਝ ਪਤਾ ਮੈਂ ਤੇਰੇ ਬਾਰੇ ਕੀ ਸੋਚਦਾ। ਤਾਂ ਵੀਰੇ ਨੇ ਮੈਨੂੰ ਪੁੱਛਿਆ ਤਾਂ ਮੈਂ ਵੀਰੇ ਕੋਲੋਂ ਕੁਝ ਵੀ ਨਹੀਂ ਛੁਪਾ ਸਕਿਆ। ਮੈਂ ਵੀਰੇ ਨੂੰ ਕਿਹਾ ਜੇ ਖੁਸ਼ੀ ਮੰਨਦੀ ਐ ਤਾਂ ਮੈਂ ਸਾਰੀ ਉਮਰ ਖੁਸ਼ੀ ਨਾਲ ਸਾਥ ਨਿਭਾਊਂਗਾ। ਪਰ ਅੱਜ ਗੱਲ ਕਰਦੇ ਆਪਣੇ ਆਪ ਨੂੰ ਰੋਕ ਨਾ ਸਕਿਆ, ਤੈਨੂੰ ਵਿਆਹ ਲਈ ਪੁੱਛ ਲਿਆ। ਕੋਈ ਜਲਦੀ ਨਹੀਂ ਖੁਸ਼ੀ, ਤੂੰ ਜਦੋਂ ਮਰਜ਼ੀ ਜਵਾਬ ਦੇ ਦੇਵੀਂ। ਫਿਰ ਸੁੱਖ ਅਗਲੇ ਮੈਸੇਜ ਵੀ ਪੜ੍ਹਨ ਲੱਗੀ। ਸੁਖਦੀਪ ਨੇ ਲਿਖਿਆ, ਖੁਸ਼ੀ ਮਾਫ਼ ਕਰ ਮੈਂ ਸਵਾਰਥੀ ਹੋ ਗਿਆ ਸੀ। ਬਸ ਇਹ ਸੋਚ ਲਿਆ ਕਿ ਮੇਰਾ ਪਿਆਰ ਮੈਨੂੰ ਮਿਲ ਜਾਊ, ਤੇਰੇ ਬਾਰੇ ਨਹੀਂ ਸੋਚਿਆ। ਖੁਸ਼ੀ ਸੌਰੀ। ਆਹ ਮੈਸੇਜ ਦੇਖ ਕੇ ਵੀ ਖੁਸ਼ੀ ਨੇ ਉਹਨੂੰ ਰਿਪਲਾਈ ਨਹੀਂ ਕੀਤਾ। ਖੁਸ਼ੀ ਨੇ ਮੈਸੇਜ ਪੜ੍ਹ ਕੇ ਉਸੇ ਵਕਤ ਨਰਿੰਦਰ ਨੂੰ ਫ਼ੋਨ ਲਾ ਲਿਆ। ਨਰਿੰਦਰ ਫ਼ੋਨ ਚੁੱਕ ਕਹਿਣ ਲੱਗਿਆ, ਖੁਸ਼ੀ ਤੂੰ ਸੁੱਤੀ ਨਹੀਂ ਹਾਲੇ, ਟਾਈਮ ਦੇਖ ਰਾਤ ਦਾ ਇੱਕ ਵੱਜ ਗਿਆ ਹੋਣਾ। ਖੁਸ਼ੀ ਕਹਿੰਦੀ, ਨਹੀਂ ਨੀਂਦ ਨਹੀਂ ਆਈ ਵੀਰੇ, ਤੁਸੀਂ ਸੁੱਖ ਨਾਲ ਮੇਰੇ ਨਾਲ ਵਿਆਹ ਦੀ ਗੱਲ ਕਿਉਂ ਕੀਤੀ? ਨਰਿੰਦਰ ਕਹਿੰਦਾ, ਖੁਸ਼ੀ ਉਹ ਤੈਨੂੰ ਤੇ ਰਾਜਪ੍ਰੀਤ ਨੂੰ ਬਹੁਤ ਖੁਸ਼ ਰੱਖੂਗਾ। ਸੁਖਦੀਪ ਤੇਰਾ ਬਹੁਤ ਕਰਦਾ, ਮੈਨੂੰ ਖੁਦ ਉਹਨੇ ਸਭ ਕੁਝ ਦੱਸਿਆ। ਫਿਰ ਉਹਨੇ ਆਪਣੇ ਘਰ ਮੰਮੀ ਨਾਲ ਵੀ ਗੱਲ ਕੀਤੀ ਹੋਈ ਹੈ, ਤੇਰੇ ਬਾਰੇ ਦੱਸਿਆ ਹੋਇਆ ਹੈ। ਖੁਸ਼ੀ ਕਹਿੰਦੀ, ਵੀਰੇ ਗੱਲ ਦੱਸਣ ਦੀ ਨਹੀਂ, ਸੁੱਖ ਮੇਰੇ ਨਾਲ ਕਦੇ ਖੁਸ਼ ਨਹੀਂ ਰਹਿ ਸਕਦਾ, ਤੁਸੀਂ ਸਮਝਦੇ ਹੋ ਕਿਉਂ ਨਹੀਂ? ਨਰਿੰਦਰ, ਖੁਸ਼ੀ ਤੇਰੇ ਦਿਲ ਦਿਮਾਗ ਜੋ ਵੀ ਪਰੇਸ਼ਾਨੀ ਹੈ, ਤੇਰਾ ਦੁੱਖ ਦਰਦ ਸਭ ਸਮਝਦਾ, ਤੂੰ ਰਾਜਵੰਤ ਨੂੰ ਕਦੇ ਨਹੀਂ ਭੁੱਲ ਸਕਦੀ। ਸੁਖਦੀਪ ਰਾਜਵੰਤ ਦੀਆਂ ਯਾਦਾਂ ਦੇ ਨਾਲ ਹੀ ਤੇਰਾ ਸਾਥ ਚਾਹੁੰਦਾ। ਨਰਿੰਦਰ ਥੋੜ੍ਹੀ ਦੇਰ ਬਾਅਦ ਚੁੱਪ ਕਰ ਗਿਆ। ਖੁਸ਼ੀ ਦੇ ਜਵਾਬ ਦਾ ਇੰਤਜ਼ਾਰ ਕਰਨ ਲੱਗਾ, ਪਰ ਖੁਸ਼ੀ ਕੁਝ ਨਾ ਬੋਲੀ। ਨਰਿੰਦਰ ਫੇਰ ਕਹਿਣ ਲੱਗਿਆ, ਖੁਸ਼ੀ ਤੂੰ ਸਮਝਣ ਦੀ ਕੋਸ਼ਿਸ਼ ਕਰ, ਉਹਦਾ ਪਿਆਰ ਇਬਾਦਤ ਹੈ, ਉਹਦੇ ਅਹਿਸਾਸ ਸਦਾ ਤੇਰੇ ਨਾਲ ਹੁੰਦੇ ਨੇ। ਨਰਿੰਦਰ ਇੱਕ ਘੰਟਾ ਖੁਸ਼ੀ ਨੂੰ ਸਮਝਾਈ ਗਿਆ। ਟਾਈਮ ਦੇ ਕੇ ਖੁਸ਼ੀ ਨੂੰ ਸੌਣ ਨੂੰ ਕਹਿਣ ਲੱਗਿਆ।
ਖੁਸ਼ੀ ਨੇ ਹਾਂ ਜੀ ਵੀਰੇ ਕਹਿ ਕੇ ਫੋਨ ਕੱਟ ਦਿੱਤਾ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਨਰਿੰਦਰ ਨਾਲ ਗੱਲ ਕਰਕੇ ਖੁਸ਼ੀ ਦਾ ਮਨ ਕੁਝ ਸ਼ਾਂਤ ਹੋ ਗਿਆ। ਉੱਧਰ ਨਰਿੰਦਰ ਨੇ ਫੋਨ ਕਰਕੇ ਸਾਰਾ ਕੁਝ ਰਿੰਪੀ ਭੈਣ ਨੂੰ ਦੱਸ ਦਿੱਤਾ। ਨਰਿੰਦਰ ਕਹਿੰਦਾ, ਭੈਣੇ ਹੁਣ ਤਾਂ ਸੁਖਦੀਪ ਨੇ ਵੀ ਖੁਸ਼ੀ ਨੂੰ ਸਭ ਕੁਝ ਦੱਸ ਦਿੱਤਾ, ਵਿਆਹ ਲਈ ਵੀ ਪੁੱਛ ਲਿਆ, ਹੁਣ ਤੁਸੀਂ ਖੁਸ਼ੀ ਨਾਲ ਗੱਲ ਕਰ ਲਿਓ। ਰਿੰਪੀ ਕਹਿੰਦੀ, ਹਾਂ ਨਰਿੰਦਰ, ਮੈਂ ਕਰ ਕਰਦੀ ਹਾਂ ਕੱਲ੍ਹ ਨੂੰ ਗੱਲ, ਕੋਈ ਨਹੀਂ, ਖੁਸ਼ੀ ਨੂੰ ਮੰਨਣਾ ਹੀ ਪੈਣਾ, ਉਹਨੂੰ ਰਿਸ਼ਤੇ ਨਿਭਾਉਣੇ ਆਉਂਦੇ ਨੇ, ਸਾਰਿਆਂ ਨਾਲ ਬਹੁਤ ਸਤਿਕਾਰ ਤੇ ਪਿਆਰ ਕਰਦੀ ਹੈ, ਫਿਰ ਸੁਖਦੀਪ ਬਹੁਤ ਚੰਗਾ ਮੁੰਡਾ, ਸਭ ਕੁਝ ਠੀਕ ਹੋ ਜਾਣਾ। ਨਰਿੰਦਰ ਕਹਿੰਦਾ, ਹਾਂਜੀ ਭੈਣੇ। ਉੱਧਰ ਖੁਸ਼ੀ ਜਦੋਂ ਸਵੇਰੇ ਉੱਠੀ ਤਾਂ ਉਹਦਾ ਸਿਰ ਦਰਦ ਨਾਲ ਹੁੰਦਾ ਸੀ, ਬਹੁਤ ਹੁੰਦਾ ਸੀ। ਉੱਠ ਕੇ ਰਸੋਈ ਵਿੱਚ ਚਲੀ ਗਈ। ਖੁਸ਼ੀ ਕਹਿੰਦੀ, ਮੰਮੀ ਮੇਰਾ ਸਿਰ ਦਰਦ ਕਰਦਾ, ਮੈਨੂੰ ਕੋਈ ਦਵਾਈ ਦੇ ਦਿਓ। ਮਨਜੀਤ ਕਹਿੰਦੀ, ਕੀ ਹੋਇਆ ਪੁੱਤ, ਰਾਤ ਫੇਰ ਨੀਂਦ ਨਹੀਂ ਆਈ? ਖੁਸ਼ੀ ਕਹਿੰਦੀ, ਹਾਂਜੀ ਮੰਮੀ, ਘੱਟ ਹੀ ਆਈ ਨੀਂਦ ਤਾਂ। ਖੁਸ਼ੀ ਦਵਾਈ ਲੈ ਕੇ ਨਹਾਉਣ ਚਲੀ ਗਈ। ਮਨਜੀਤ ਸੋਚਣ ਲੱਗੀ, ਪਤਾ ਨਹੀਂ ਮੇਰੀ ਧੀ ਦੀ ਕਿਸਮਤ ਵਿੱਚ ਕੀ ਲਿਖਿਆ, ਕਿਉਂ ਇੰਨੀ ਤਕਲੀਫ ਲਿਖੀ ਹੈ ਰੱਬ ਜੀ ਦੀ ਖੁਸ਼ੀ ਦੇ ਜੀਵਨ ਵਿੱਚ। ਅੱਜ ਫਿਰ ਬਹੁਤ ਉਦਾਸ ਲੱਗਦੀ ਹੈ, ਹੱਥ ਜੋੜ ਅਰਦਾਸ ਕਰਦੀ ਹੈ ਕਿ ਪਰਮਾਤਮਾ ਭਲੀ ਕਰਿਓ। ਮਨਜੀਤ ਚਾਹ ਲੈ ਕੇ ਕਮਰੇ ਵਿੱਚ ਚਲੀ ਗਈ। ਬਲਵਿੰਦਰ ਗੁਰਦੁਆਰਾ ਸਾਹਿਬ ਜਾਣ ਲਈ ਤਿਆਰ ਸੀ। ਬਲਵਿੰਦਰ ਤੇ ਮਨਜੀਤ ਚਾਹ ਪੀਣ ਤੋਂ ਬਾਅਦ ਗੁਰਦੁਆਰਾ ਸਾਹਿਬ ਚਲੇ ਗਏ। ਮਨਜੀਤ ਨੇ ਰਸਤੇ ਵਿੱਚ ਬਲਵਿੰਦਰ ਨੂੰ ਦੱਸਿਆ ਕਿ ਅੱਜ ਖੁਸ਼ੀ ਨਾਲ ਗੱਲ ਕਰਿਓ, ਉਸਨੂੰ ਬਾਹਰ ਕਿਤੇ ਲੈ ਜਾਇਓ, ਮੈਨੂੰ ਅੱਜ ਖੁਸ਼ੀ ਫਿਰ ਉਦਾਸ ਲੱਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਣ ਕੇ ਮੱਥਾ ਟੇਕਣ ਤੋਂ ਬਾਅਦ ਬਾਹਰ ਆ ਕੇ ਸੇਵਾ ਕਰਨ ਲੱਗ ਗਏ। ਖੁਸ਼ੀ ਨਿਤਨੇਮ ਕਰਕੇ ਬੈਠੀ ਸੀ ਕਿ ਗੁਰੀ ਚਾਹ ਲੈ ਕੇ ਆਈ। ਖੁਸ਼ੀ ਨੂੰ ਦੇਖ ਗੁਰੀ ਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ, ਖੁਸ਼ੀ ਰਾਤ ਸੁੱਤੀ ਨਹੀਂ? ਉਹ ਚਾਹ ਲੈ ਕੇ ਖੁਸ਼ੀ ਦੇ ਕੋਲ ਬੈੱਡ 'ਤੇ ਬੈਠ ਗਈ। ਮਨਜੋਤ ਵੀ ਮਗਰ ਹੀ ਆ ਗਿਆ। ਉਹਨੇ ਆਉਂਦੇ ਹੀ ਰਾਜਪ੍ਰੀਤ ਨੂੰ ਉਠਾ ਲਿਆ। ਦੋਵੇਂ ਜਾਣੇ ਹਾਲ ਵਿੱਚ ਜਗਦੀਪ ਕੋਲ ਜਾ ਕੇ ਖੇਡਣ ਲੱਗ ਗਏ। ਗੁਰੀ ਕਹਿੰਦੀ, ਖੁਸ਼ੀ ਤੂੰ ਕਿਉਂ ਇੰਨਾ ਸੋਚਦੀ ਆਂ, ਦੇਖ ਤੂੰ ਆਪਣਾ ਕੀ ਹਾਲ ਕੀਤਾ, ਮੰਮੀ ਡੈਡੀ ਤੇਰੇ ਲਈ ਚੰਗਾ ਹੀ ਸੋਚਣਗੇ। ਖੁਸ਼ੀ ਨੇ ਸੁੱਖ ਨਾਲ ਤੇ ਨਰਿੰਦਰ ਨਾਲ ਜੋ ਗੱਲਾਂ ਹੋਈਆਂ ਉਹ ਸਭ ਗੁਰੀ ਨੂੰ ਦੱਸ ਦਿੱਤੀਆਂ ਤੇ ਸੁੱਖ ਦਾ ਮੈਸੇਜ ਵੀ ਗੁਰੀ ਨੂੰ ਪੜ੍ਹਾਇਆ। ਗੁਰੀ ਮਨ ਹੀ ਮਨ ਬਹੁਤ ਖੁਸ਼ ਸੀ ਕਿ ਸੁੱਖ ਨੇ ਖੁਸ਼ੀ ਨੂੰ ਵਿਆਹ ਬਾਰੇ ਪੁੱਛਿਆ ਤੇ ਆਪਣਾ ਪਿਆਰ ਦਾ ਇਜ਼ਹਾਰ ਵੀ ਕਰ ਦਿੱਤਾ। ਗੁਰੀ ਕਹਿੰਦੀ, ਫਿਰ ਤੂੰ ਸੁਖਦੀਪ ਨੂੰ ਕੀ ਕਿਹਾ? ਖੁਸ਼ੀ ਕਹਿੰਦੀ, ਮੈਂ ਕੋਈ ਜਵਾਬ ਨਹੀਂ ਦਿੱਤਾ। ਗੁਰੀ, ਕਮਲਾ ਸੁੱਖ ਤਾਂ, ਵੀਰੇ ਨੇ ਕੁਝ ਨਹੀਂ ਸੋਚਿਆ ਉਹਦੇ ਗੱਲ ਕਰਨ ਤੋਂ ਪਹਿਲਾਂ। ਗੁਰੀ ਕਹਿੰਦੀ, ਕੀ ਗਲਤ ਸੋਚ ਲਿਆ ਵੀਰੇ ਨੇ, ਤੈਨੂੰ ਖੁਸ਼ ਦੇਖਣਾ ਚਾਹੁੰਦਾ।
ਅਸੀਂ ਸੁੱਖ ਖੁਸ਼ੀ ਤੇ ਸੁੱਖ ਦੀਆਂ ਖੁਸ਼ੀਆਂ ਨੂੰ ਗੁਰੀ ਨੂੰ ਸਮਝਦੀ ਕਿਉਂ ਨਹੀਂ? ਉਹਦੇ ਕਿੰਨੇ ਚਾਅ ਹੋਣਗੇ ਆਪਣੇ ਵਿਆਹ ਲਈ। ਇਹ ਪਲ ਉਹਦੇ ਜੀਵਨ ਦੇ ਪਹਿਲੀ ਵਾਰ ਆਉਣੇ ਸੀ। ਮੈਂ ਖੁਸ਼ੀ ਬੋਲਦੇ ਬੋਲਦੇ ਚੁੱਪ ਕਰ ਗਈ। ਖੁਸ਼ ਗੁਰੀ ਕਹਿੰਦੀ, ਖੁਸ਼ੀ ਚੁੱਪ ਕਿਉਂ ਕਰ ਗਈ? ਸੁੱਖ ਆਹ ਸਭ ਕੁਝ ਸੋਚਦਾ ਹੀ ਨਹੀਂ? ਦੀਪੀ ਭਾਬੀ ਰਾਜਵੰਤ ਭਾਜੀ ਦੀ ਡੈਥ ਵਾਲੇ ਦਿਨ ਹੀ ਸਮਝ ਗਈ ਸੀ ਸੁੱਖ ਤੇਰਾ ਕਿੰਨਾ ਕਰਦਾ। ਫਿਰ ਮੈਂ ਵੀ ਦੇਖਿਆ ਤੇਰੇ ਗੱਲਾਂ ਕਰਨ ਵਾਲੇ ਵੇਲੇ ਉਹ ਬਹੁਤ ਚੰਗਾ ਮੁੰਡਾ। ਮੇਰੀ ਭੈਣ ਬਣ ਕੇ ਸੋਚ ਕੇ ਜਵਾਬ ਦੇਵੀਂ। ਇੰਨਾ ਕਹਿ ਕੇ ਗੁਰੀ ਰਸੋਈ ਵਿੱਚ ਚਲੀ ਗਈ। ਖੁਸ਼ੀ ਉੱਠ ਕੇ ਮਨਜੋਤ ਤੇ ਰਾਜਪ੍ਰੀਤ ਕੋਲ ਵੀ ਚਲੀ ਗਈ। ਉਹਨਾਂ ਨੂੰ ਨਹਾਉਣ ਲੱਗ ਗਈ। ਬਲਵਿੰਦਰ ਤੇ ਮਨਜੀਤ ਵੀ ਉਦੋਂ ਤੱਕ ਘਰ ਆ ਗਏ। ਸਾਰੇ ਜਾਣੇ ਰੋਟੀ ਖਾਣ ਬੈਠ ਗਏ। ਖੁਸ਼ੀ ਹੁਣ ਕੁਝ ਠੀਕ ਸੀ। ਫਿਰ ਸਾਰੇ ਜਾਣੇ ਬੱਚਿਆਂ ਨਾਲ ਹੱਸਣ ਖੇਡਣ ਲੱਗ ਗਏ। ਕਿਸੇ ਨੇ ਕੋਈ ਗੱਲ ਨਾ ਛੇੜੀ ਜਿਹਦੇ ਨਾਲ ਖੁਸ਼ੀ ਨੂੰ ਤਕਲੀਫ਼ ਹੋਵੇ। ਬਲਵਿੰਦਰ ਕਹਿੰਦਾ, ਖੁਸ਼ੀ ਪੁੱਤ, ਤੁਸੀਂ ਸਾਰੇ ਜਾਣੇ ਤਿਆਰ ਹੋ ਜਾਇਓ, ਆਪਾਂ ਅੱਜ ਕਿਤੇ ਬਾਹਰ ਘੁੰਮ ਕੇ ਆਵਾਂਗੇ। ਜਗਦੀਪ, ਤੂੰ ਵੀ ਆਪਣੇ ਸਰ ਨੂੰ ਪੁੱਛ ਲੈ ਜੇ ਛੁੱਟੀ ਮਿਲ ਜਾਊ। ਜਗਦੀਪ ਕਹਿੰਦਾ, ਡੈਡੀ ਜੀ ਅੱਜ ਉਹਨਾਂ ਨੇ ਚੰਡੀਗੜ੍ਹ ਨੂੰ ਜਾਣਾ, ਅੱਜ ਤੇ ਮੁਸ਼ਕਲ ਹੈ, ਤੁਸੀਂ ਜਾ ਆਓ। ਘੰਟੇ ਵਿੱਚ ਸਾਰੇ ਜਾਣੇ ਤਿਆਰ ਹੋ ਗਏ ਤੇ ਗੁਰੀ ਲੁਧਿਆਣੇ ਫਿਲਮ ਦੇਖਣ ਨੂੰ ਕਹਿਣ ਲੱਗੀ। ਉਹਨੇ ਕੱਪੜੇ ਵੀ ਖਰੀਦਣੇ ਸੀ। ਖੁਸ਼ੀ ਨੇ ਵੀ ਫਿਲਮ ਦੇਖਣ ਨੂੰ ਹਾਮੀ ਭਰ ਦਿੱਤੀ। ਸਾਰੇ ਜਾਣੇ ਚਲੇ ਗਏ। ਜਦੋਂ ਵਾਪਸ ਆਏ ਤਾਂ ਖੁਸ਼ੀ ਦੇ ਚਿਹਰੇ 'ਤੇ ਮੁਸਕਾਨ ਸੀ। ਬਹੁਤ ਟਾਈਮ ਬਾਅਦ ਉਹ ਸਾਰੇ ਇਕੱਠੇ ਗਏ। ਫਿਰ ਤਿੰਨ ਦਿਨ ਬਾਅਦ ਰਿੰਪੀ ਨੇ ਖੁਸ਼ੀ ਨਾਲ ਗੱਲ ਕੀਤੀ। ਰਿੰਪੀ ਨੇ ਉਹਦੇ ਪਤੀ ਨੇ ਬਹੁਤ ਗੱਲਾਂ ਸਮਝਾਈਆਂ ਤੇ ਮੁੱਕਦੀ ਗੱਲ ਉਹਨਾਂ ਨੂੰ ਇਹ ਕਹੀ ਕਿ ਖੁਸ਼ੀ, ਵਿਆਹ ਤਾਂ ਤੇਰੇ ਡੈਡੀ ਨੇ ਕਰਨਾ ਏ, ਚਾਹੇ ਹੁਣ ਕਰ ਦੇਣ ਜਾਂ ਪੰਜ ਸਾਲ ਨੂੰ। ਉਹ ਤੇ ਖੁਸ਼ੀ ਤੈਨੂੰ ਪਤਾ ਹੀ ਐ, ਸੁਖਦੀਪ ਬਹੁਤ ਚੰਗਾ ਮੁੰਡਾ, ਤੂੰ ਉਹਨਾਂ ਨੂੰ ਬਹੁਤ ਵਿਆਹ ਲਈ ਹਾਂ ਕਰ ਦੇ। ਖੁਸ਼ੀ ਆਪਣੀ ਨਣਦ ਨੂੰ ਕੁਝ ਨਾ ਬੋਲੀ, ਬਸ ਹਰ ਗੱਲ 'ਤੇ ਹਾਂਜੀ ਕਹੀ ਗਈ, ਪਰ ਮਨ ਉਹਦਾ ਹਾਲੇ ਵੀ ਡੋਲਦਾ ਸੀ। ਰਿੰਪੀ ਦੇ ਗੱਲ ਕਰਦੇ ਕਰਦੇ ਹੀ ਉਹਦੇ ਪਤੀ ਨੇ ਖੁਸ਼ੀ ਨੂੰ ਪੁੱਛਿਆ, ਖੁਸ਼ੀ, ਹਰ ਗੱਲ 'ਤੇ ਹਾਂ ਜੀ ਨਾ ਕਹਿ, ਤੂੰ ਆਪ ਵੀ ਦੱਸ ਤੇਰਾ ਦਿਲ ਕੀ ਕਹਿੰਦਾ, ਅਸੀਂ ਤੇਰਾ ਚੰਗਾ ਹੀ ਸੋਚਾਂਗੇ। ਖੁਸ਼ੀ ਕਹਿੰਦੀ, ਭਾਜੀ ਮੈਨੂੰ ਪਤਾ ਡੈਡੀ ਜੀ ਨੇ ਮੇਰਾ ਵਿਆਹ ਤਾਂ ਕਰਨਾ ਹੀ ਹੈ, ਸ਼ਾਇਦ ਉਹ ਸੋਚਦੇ ਆ ਉਹ ਵੀ ਸਹੀ ਆ, ਪਰ ਸੁੱਖ ਨਾਲ ਨਹੀਂ। ਗੱਲ ਕਰਕੇ ਫਿਰ ਖੁਸ਼ੀ ਫਿਰ ਚੁੱਪ ਕਰ ਗਈ। ਰਿੰਪੀ ਕਹਿੰਦੀ, ਸੁਖਦੀਪ ਕਿਉਂ ਨਹੀਂ? ਇਹ ਨਾ ਸੋਚ ਕਿ ਤੇਰਾ ਪਹਿਲਾ ਵਿਆਹ ਹੋਇਆ ਸੀ ਜਾਂ ਤੂੰ ਮੇਰੇ ਵੀਰ ਦੀ ਵਿਧਵਾ। ਜਦੋਂ ਅਸੀਂ ਹੀ ਸੋਚ ਲਿਆ ਵੀ ਤੈਨੂੰ ਇਕੱਲੇ ਨਹੀਂ ਦੇਖ ਸਕਦੇ, ਬਸ ਹੁਣ ਟਾਈਮ ਲੈ ਲਿਆ ਸੋਚਣ ਲਈ, ਹੁਣ ਸੁਖਦੀਪ ਨਾਲ ਵਿਆਹ ਨੂੰ ਹਾਂ ਕਰ ਦੇ। ਖੁਸ਼ੀ ਕਹਿੰਦੀ, ਜੀ ਭੈਣੇ, ਭਾਜੀ ਤੁਸੀਂ ਇੱਕ ਵਾਰ ਸੁੱਖ ਨਾਲ ਗੱਲ ਕਰ ਲਓ, ਨਰਿੰਦਰ ਵੀਰਾ ਤਾਂ ਮੇਰੀ ਗੱਲ ਸਮਝਦਾ ਨਹੀਂ। ਰਿੰਪੀ ਨੇ ਹਾਂ ਕਰ ਕਰਤੀ।
ਕਿ ਤੇਰੇ ਭਾਜੀ ਕਿਸੇ ਦਿਨ ਵਿਹਲੇ ਟਾਈਮ ਗੱਲ ਕਰ ਲੈਣਗੇ, ਪਰ ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਨਾ ਕੁਝ ਸੋਚਣਾ। ਕਿੰਨਾ ਹੀ ਟਾਈਮ ਰਿੰਪੀ ਹੁਣੀ ਦੋਵੇਂ ਜਾਣੇ ਖੁਸ਼ੀ ਨਾਲ ਗੱਲਾਂ ਕਰੀ ਗਏ, ਉਸ ਨੂੰ ਸਮਝਾਈ ਗਏ। ਫਿਰ ਖੁਸ਼ੀ ਨੂੰ ਕਿਹਾ ਕਿ ਮਾਸੀ ਜੀ ਨਾਲ ਗੱਲ ਕਰਵਾ ਦੇ। ਖੁਸ਼ੀ ਰਸੋਈ ਵਿੱਚ ਜਾ ਕੇ, ਮੰਮੀ ਰਿੰਪੀ ਭੈਣ ਨਾਲ ਗੱਲ ਕਰਿਓ, ਤੇ ਖੁਦ ਰੋਟੀ ਬਣਾਉਣ ਲੱਗ ਗਈ। ਰਿੰਪੀ ਨੇ ਰਸਮੀ ਫਤਿਹ ਬੁਲਾਉਣ ਤੋਂ ਬਾਅਦ ਸਾਰੇ ਪਰਿਵਾਰ ਦਾ ਹਾਲ ਚਾਲ ਪੁੱਛਣ ਤੋਂ ਬਾਅਦ ਮਾਸੀ ਜੀ ਦੀ ਖੁਸ਼ੀ ਪ੍ਰੀਤ ਵਿਆਹ ਲਈ ਮੰਨ ਗਈ ਹੈ, ਬਸ ਉਹਦੇ ਜੀਜਾ ਜੀ ਇੱਕ ਵਾਰ ਸੁਖਦੀਪ ਨਾਲ ਗੱਲਬਾਤ ਕਰ ਲੈਣ, ਫਿਰ ਤੁਸੀਂ ਸੁਖਦੀਪ ਦੇ ਪਰਿਵਾਰ ਨਾਲ ਗੱਲ ਕਰ ਲਿਓ। ਮਨਜੀਤ ਕਹਿੰਦੀ, ਸ਼ੁਕਰ ਆ ਪਰਮਾਤਮਾ ਦਾ ਧੀਏ, ਸਾਡਾ ਤਾਂ ਹੁਣ ਖੁਸ਼ੀ ਨਾਲ ਵਿਆਹ ਬਾਰੇ ਗੱਲ ਕਰਨ ਨੂੰ ਦਿਲ ਹੀ ਨਹੀਂ ਕਰਦਾ। ਮੇਰੇ ਤੋਂ ਨਹੀਂ ਝੱਲ ਹੁੰਦੀ ਜਦੋਂ ਰੋਣ ਲੱਗ ਜਾਂਦੀ ਹੈ। ਰਿੰਪੀ ਕਹਿੰਦੀ, ਮਾਸੀ ਜੀ ਬਸ ਹੁਣ ਸਾਰੇ ਦੁੱਖ ਕੱਟੇ ਜਾਣਗੇ, ਘਰ ਸਭ ਦਾ ਮੂੰਹ ਮਿੱਠਾ ਕਰਵਾਓ। ਮਾਸੀ ਜੀ, ਦੁੱਖ ਤਾਂ ਭੁੱਲਦਾ ਨਹੀਂ ਹੁੰਦਾ, ਪਰ ਹੁਣ ਖੁਸ਼ੀਆਂ ਵੀ ਰੱਜ ਕੇ ਮਨਾਇਓ। ਬਾਕੀ ਕਹਾਣੀ ਅਗਲੇ ਭਾਗ ਵਿੱਚ।